ਨੇ ਸੁਣਾਈ ਜਿਹੜੀ ਮਨ ਨੂੰ ਟੁੰਬਦੀ ਨਾ। ਸਾਰੀਆਂ ਕਵਿਤਾਵਾਂ ਜਿਹੜੀਆਂ ਸਨ ਕਲੇਜੇ ਤੱਕ ਪਹੁੰਚਦੀਆਂ ਸਨ। ਅੱਜ ਪਹਿਲੀ ਮਹਿਫਲ ਹੈ ਜਿਹਦੇ ਵਿੱਚ 100% ਕਵਿਤਾਵਾਂ ਮਨ ਨੂੰ ਟੁੰਬਦੀਆਂ ਸਨ। ਸੋ ਸਾਰਿਆਂ ਨੂੰ ਵਧਾਈ ਹੋਵੇ, ਜਿਉਂਦੇ ਰਹੋ।
ਤੁਹਾਡੀ ਸੋਟੀ ਵੇਖ ਲਈ ਸਾਰਿਆਂ ਨੇ।
ਆਹਾ, ਟੁੱਟੀ ਮੇਰੀ ਜੁੱਤੀ ਤੇ ਮੈਂ ਲੰਗੜਾ ਗਈ। ਟੁੱਟੀ ਮੇਰੀ ਜੁੱਤੀ ਤੇ ਮੈਂ ਲੰਗੜਾ ਗਈ। ਲੋਕ ਕਹਿਣ ਸੁਰਜੀਤ ਗਮਾਂ ਨੇ ਢਾਹ ਲਈ। ਲੋਕ ਕਹਿਣ ਸੁਰਜੀਤ ਗਮਾਂ ਨੇ ਢਾਹ ਲਈ, ਨਾ ਮੈਂ ਹਾਰੀ ਤੇ ਨਾ ਮੈਂ ਲੋਕੋ ਹਾਰਨਾ, ਹਾਲੇ ਤੱਕ ਮੈਂ ਕਿੰਨਾ ਕੁਝ ਉਗਾਰਨਾ।
ਵਾਹ ਜੀ ਵਾਹ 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 ਵਾਹ।
ਨਾ ਮੈਂ ਹਾਰੀ ਤੇ ਨਾ ਮੈਂ ਲੋਕੋ ਹਾਰਨਾ, ਹਾਲੇ ਤਾਂ ਮੈਂ ਕਿੰਨਾ ਕੁਝ ਉਗਾਰਨਾ। ਬਾਰਾਂ ਇੱਟਾਂ ਢੋਂਦਾ ਜੋ ਮਜ਼ਦੂਰ ਹੈ, ਅੱਜ ਦੇ ਯੁੱਗ ਵਿੱਚ ਸਭ ਤੋਂ ਵੱਧ ਮਜਬੂਰ। ਬਾਰਾਂ ਇੱਟਾਂ ਢੋਂਦਾ ਜੋ ਮਜ਼ਦੂਰ ਹੈ, ਅੱਜ ਦੇ ਯੁੱਗ ਵਿੱਚ ਸਭ ਤੋਂ ਵੱਧ ਮਜਬੂਰ ਹੈ। ਲੇਬਰ ਚੌਂਕ 'ਚ ਵਿਕਦੇ ਲੱਖਾਂ ਆਦਮੀ, ਜਾ ਕੇ ਲੇਬਰ ਚੌਂਕ 'ਚ ਵਿਕਦੇ ਲੱਖਾਂ ਆਦਮੀ, ਇੱਕ ਨੂੰ ਮਿਲੀ ਦਿਹਾੜੀ ਤੇ ਦਸ ਨੂੰ ਨਾ ਮਿਲੀ। ਇੱਕ ਨੂੰ ਮਿਲੀ ਦਿਹਾੜੀ ਤੇ ਦਸ ਨੂੰ ਨਾ ਮਿਲੀ। ਕਿੰਜ ਮੁੜੇਗਾ ਘਰ ਨੂੰ ਪੈਰ ਘਸੀਟਦਾ, ਕਿੰਜ ਮੁੜੇਗਾ ਘਰ ਨੂੰ ਪੈਰ ਘਸੀਟਦਾ, ਬੇਰੁਜ਼ਗਾਰੀ ਜਿਸਦਾ ਸਭ ਕੁਝ ਖਾ ਲਿਆ। ਬੇਰੁਜ਼ਗਾਰੀ ਜਿਸਦਾ ਸਭ ਕੁਝ ਖਾ ਲਿਆ। ਵੇਚੀ ਫੇਰ ਪਤੀਲੀ ਤੇ ਪੌਆ ਪੀ ਲਿਆ। ਵੇਚੀ ਫੇਰ ਪਤੀਲੀ ਤੇ ਪੌਆ ਪੀ ਲਿਆ। ਬੇਤਹਾਸ਼ਾ ਫਿਰ ਉਸ ਟੱਬਰ ਕੁੱਟਿਆ, ਆਪਣਾ ਟੱਬਰ ਕੁੱਟਿਆ। ਬੇਤਹਾਸ਼ਾ ਫਿਰ ਉਸ ਟੱਬਰ ਕੁੱਟਿਆ। ਨਿੱਤ ਦਾ ਚੀਕ ਚਿਹਾੜਾ ਲੋਕੀ ਸੋਚਦੇ, ਨਿੱਤ ਦਾ ਚੀਕ ਚਿਹਾੜਾ ਲੋਕੀ ਸੋਚਦੇ, ਪੁੱਟੀਏ ਝੌਂਪੜ ਪੱਟੀ ਸੁੱਟੀਏ ਦੂਰ ਕਿਤੇ। ਪੁੱਟੀਏ ਝੌਂਪੜ ਪੱਟੀ ਤੇ ਸੁੱਟੀਏ ਦੂਰ ਕਿਤੇ। ਗੰਦੇ ਨਾਲੇ ਲਾਗੇ ਆ ਕੇ ਬਹਿ ਗਿਆ, ਹੋਰ ਕੋਈ ਟਿਕਾਣਾ ਨਹੀਂ। ਗੰਦੇ ਨਾਲੇ ਲਾਗੇ ਆ ਕੇ ਬਹਿ ਗਿਆ, ਪਾਟੀਆਂ ਬੋਰੀਆਂ ਸੀ ਜੋੜ ਕੇ ਮਹਿਲ ਉਸਾਰਿਆ। ਪਾਟੀਆਂ ਬੋਰੀਆਂ ਸਿਉਂ ਕੇ ਮਹਿਲ ਉਸਾਰਿਆ।
ਤਿੰਨ ਕੁ ਇੱਟਾਂ ਜੋੜ ਕੇ ਚੁੱਲ੍ਹਾ ਬਾਲਿਆ, ਤਿੰਨ ਕੁ ਇੱਟਾਂ ਜੋੜ ਕੇ ਚੁੱਲ੍ਹਾ ਬਾਲਿਆ, ਚੁਟਕੀ ਲੂਣ ਤੇ ਗੜਵੀ ਪਾਣੀ ਤੁਰ ਪਿਆ, ਚੁਟਕੀ ਲੂਣ ਤੇ ਗੜਵੀ ਪਾਣੀ ਤੁਰ ਪਿਆ। ਭੁੱਖੇ ਪੇਟ ਜਿਉਂਦਾ ਅੱਜ ਮਜ਼ਦੂਰ ਹੈ, ਕੋਰੇ ਨਾਅਰਿਆਂ ਹੱਥੋਂ ਉਹ ਮਜਬੂਰ। ਭੁੱਖੇ ਪੇਟ ਜਿਉਂਦਾ ਅੱਜ ਮਜ਼ਦੂਰ ਹੈ, ਕੋਰੇ ਨਾਅਰਿਆਂ ਹੱਥੋਂ ਉਹ ਮਜਬੂਰ ਹੈ। ਗਊ ਮਾਤਾ ਨੂੰ ਜਿਵੇਂ ਤੁਸੀਂ ਹੋ ਪਾਲਦੇ, ਕਿਉਂ ਨਹੀਂ ਰੱਬ ਦੇ ਬੰਦੇ ਅਸੀਂ ਸੰਭਾਲਦੇ। ਗਊ ਮਾਤਾ ਨੂੰ ਤੁਸੀਂ ਜੋ ਅੱਜ ਹੋ ਪਾਲਦੇ, ਕਿਉਂ ਨਹੀਂ ਰੱਬ ਦੇ ਬੰਦੇ ਅਸੀਂ ਸੰਭਾਲਦੇ। ਏਸੀ ਕਮਰੇ ਅੰਦਰ ਘੜੀਆਂ ਸਾਜ਼ਿਸ਼ਾਂ, ਏਸੀ ਕਮਰੇ ਅੰਦਰ ਘੜੀਆਂ ਸਾਜ਼ਿਸ਼ਾਂ, ਲੁੱਟ ਖਸੁੱਟ ਮਚਾਈ ਜਾਵੇ ਕਿਸ ਤਰ੍ਹਾਂ। ਝੁੱਗੀਆਂ ਅੰਦਰ ਵੜ ਕੇ ਇੱਕ ਪਲ ਦੇਖੋ ਤਾਂ ਸਹੀ, ਝੁੱਗੀਆਂ ਅੰਦਰ ਵੜ ਕੇ ਇੱਕ ਪਲ ਵੇਖੋ ਤਾਂ ਸਹੀ, ਪੈਰਾਂ ਥੱਲੋਂ ਧਰਤੀ ਜਾਊ ਖਿਸਕਦੀ, ਪੈਰਾਂ ਥੱਲੋਂ ਧਰਤੀ ਜਾਊ ਖਿਸਕਦੀ। ਮੈਂ ਨਾ ਹਾਰੀ ਤੇ ਨਾ ਮੈਂ ਲੋਕੋ ਹਾਰਨਾ, ਹਾਲੇ ਤਾਂ ਮੈਂ ਕਿੰਨਾ ਕੁਝ ਪੁਕਾਰਨਾ, ਹਾਲੇ ਤਾਂ ਮੈਂ ਕਿੰਨਾ ਕੁਝ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਮੇਰੇ ਸਾਹਿਤਕਾਰ ਸਾਥੀਓ, ਪਿਆਰ ਭਰੀ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੇਰੀ ਕਵਿਤਾ ਹੈ ਤਲਾਕ। ਅੱਜ ਕੱਲ੍ਹ ਦੇ ਛੋਟੇ ਜਿਹੇ ਪਰਿਵਾਰ ਵਿੱਚ, ਅੱਜ ਕੱਲ੍ਹ ਦੇ ਛੋਟੇ ਜਿਹੇ ਪਰਿਵਾਰ ਵਿੱਚ ਜਦੋਂ ਪੈ ਜਾਂਦੀ ਹੈ ਤਰੇੜ, ਬਦਲ ਜਾਂਦੇ ਨੇ ਮੁੱਖ, ਨਾ ਕੋਈ ਸਮਝਾਉਣ ਵਾਲਾ ਤੇ ਨਾ ਕੋਈ ਸੁਣਨ ਵਾਲਾ। ਸਭ ਫਿਰਦੇ ਨੇ ਹੰਕਾਰੇ, ਸਭ ਫਿਰਦੇ ਨੇ ਹੰਕਾਰੇ ਪੈਸੇ ਦੇ ਘਮੰਡ ਵਿੱਚ, ਹਉਮੈ ਦੇ ਮਾਰੇ ਕੌੜੇ ਬੋਲ ਨੇ ਕੱਢਦੇ, ਕੌੜੇ ਬੋਲ ਨੇ ਕੱਢਦੇ। ਨਾ ਕੋਈ ਭਾਈ ਹੈ, ਨਾ ਕੋਈ ਭੈਣ ਹੈ ਕੋਲ, ਮਾਪੇ ਵਿਚਾਰੇ ਨੇ ਜੱਦੀ ਘਰਾਂ ਦੇ, ਮਾਪੇ ਵਿਚਾਰੇ ਨੇ ਜੱਦੀ ਘਰਾਂ ਦੇ। ਉਹ ਪੂਰਬ ਨੂੰ ਜਾਵੇ, ਉਹ ਪੱਛਮ ਨੂੰ ਜਾਵੇ, ਉਹ ਪੂਰਬ ਨੂੰ ਜਾਵੇ, ਉਹ ਪੱਛਮ ਨੂੰ ਜਾਵੇ। ਗਿਣਦੇ ਨੇ ਰਾਤਾਂ ਦੇ ਤਾਰੇ, ਗਿਣਦੇ ਨੇ ਰਾਤਾਂ ਦੇ ਤਾਰੇ, ਪੈ ਜਾਂਦੇ ਨੇ ਆਪਣੇ ਆਪਣੀ ਰਾਹੇ, ਪੈ ਜਾਂਦੇ ਨੇ ਆਪਣੀ ਆਪਣੀ ਰਾਹੇ, ਤੇ ਹੋ ਜਾਂਦਾ ਹੈ ਤਲਾਕ। ਰੁਲਦੇ ਫਿਰਦੇ ਨੇ ਬੱਚੇ, ਰੁਲਦੇ ਫਿਰਦੇ ਨੇ ਬੱਚੇ ਉਹ ਕਰਮਾਂ ਦੇ ਮਾਰੇ, ਉਹ ਕਰਮਾਂ ਦੇ ਮਾਰੇ, ਕਦੇ ਨਾਨਕੇ ਤੇ ਕਦੇ ਦਾਦਕੇ, ਕਦੇ ਨਾਨਕੇ ਤੇ ਕਦੇ ਦਾਦਕੇ। ਲੋਕੀ ਕੋਸਦੇ ਜਦੋਂ ਮਾਪਿਆਂ ਨੂੰ, ਲੋਕੀ ਕੋਸਦੇ ਜਦੋਂ ਮਾਪਿਆਂ ਨੂੰ, ਨਹੀਂ ਹੁੰਦਾ ਬਰਦਾਸ਼ਤ, ਨਹੀਂ ਹੁੰਦਾ ਬਰਦਾਸ਼ਤ, ਤਾਂ ਗਲ ਰੋਂਦੇ ਨੇ ਮਾਂ ਦੇ, ਤਾਂ ਗਲ ਰੋਂਦੇ ਨੇ ਮਾਂ ਦੇ। ਮਾਂ ਨੂੰ ਸਮਝਾਉਂਦੇ ਨੇ, ਸਾਡੀ ਖਾਤਰ ਹੀ ਛੱਡੋ ਨਫ਼ਰਤ, ਸਾਡੀ ਖਾਤਰ ਹੀ ਛੱਡੋ ਨਫ਼ਰਤ, ਹੋ ਕੇ ਨਿਮਰ ਜਗਾਓ ਪਿਆਰ, ਨਾ ਰੁਲਾਓ ਪਿਆਰ ਦੇ ਫੁੱਲਾਂ ਨੂੰ, ਨਾ ਰੁਲਾਓ ਪਿਆਰ ਦੇ ਫੁੱਲ, ਜਿਨ੍ਹਾਂ ਤੇ ਪਰਲੋਂ ਆਈ ਹੈ। ਲੌਂਗੀਆ ਇੱਕ ਮਿੱਕ ਹੋ ਕੇ ਚਲਾਓ ਗ੍ਰਹਿਸਤੀ ਦੀ ਗੱਡੀ, ਲੌਂਗੀਆ ਇੱਕ ਮਿੱਕ ਹੋ ਕੇ ਚਲਾਓ ਗ੍ਰਹਿਸਤੀ ਦੀ ਗੱਡੀ, ਹੋਈਏ ਅਸੀਂ ਵੀ ਸਵਾਰ, ਬਣਾਈਏ ਖੁਸ਼ੀ ਪਰਿਵਾਰ, ਬਣਾਈਏ ਖੁਸ਼ੀ ਪਰਿਵਾਰ।
ਬਹੁਤ ਖੂਬ, ਬਹੁਤ।
ਘਰਾਂ ਵਿੱਚ ਟੁੱਟਦੇ ਇਤਫਾਕ ਨੂੰ ਨਾ ਉਹਨੂੰ ਉਹਦੇ ਜਿਹੜੇ ਨਤੀਜੇ ਨੇ, ਭਿਆਨਕ ਨਤੀਜਿਆਂ ਨੂੰ ਦਰਸਾਉਂਦੀ ਬਹੁਤ ਬਾਕਮਾਲ ਰਚਨਾ ਮੈਡਮ ਲੌਂਗੀਆ ਜੀ।
ਕਬੋਲ ਕਬੋਲ ਤੂੰ ਕਰਦੀ ਜਾ, ਪਰ ਸੁਣਦੀ ਜਾ ਅਰਮਾਨਾਂ ਦੀ।
ਹਾਂ।
ਬੋਲ ਕਬੋਲ ਤੂੰ ਕਰਦੀ ਜਾ, ਪਰ ਸੁਣਦੀ ਜਾ ਅਰਮਾਨਾਂ ਦੀ। ਸਿੱਧੀ ਲਿਖਤ ਨੂੰ ਪੁੱਠੀ ਪੜ੍ਹਨਾ ਆਦਤ ਨਹੀਂ ਇਨਸਾਨਾਂ ਦੀ। ਮਾਸ ਚੀਰ ਮਹੀਂਵਾਲ ਲਿਆਇਆ ਸੋਹਣੀ ਦੀ ਫਰਮਾਇਸ਼ ਤੇ, ਕਹੋ ਤਾਂ ਤਾਰੇ ਤੋੜ ਲਿਆਵਾਂ ਟਾਕੀ ਲਾਹ ਅਸਮਾਨਾਂ ਦੀ। ਐਵੇਂ ਜ਼ਾਲਮ ਇੱਧਰ ਉੱਧਰ ਅਸਲਾ ਲੈ ਕੇ ਚੱਲਦੇ ਨੇ, ਕੱਚ ਘੜੇ ਤੇ ਸੋਹਣੀ ਮੋਈ, ਲੋੜ ਨਹੀਂ ਕਿਰਪਾਨਾਂ ਦੀ। ਚੋਭ ਕੇ ਨਸ਼ਤਰ ਸੀਨੇ ਜ਼ਾਲਮ ਦਿਲਦਾਰਾਂ ਨੂੰ ਖੋਹਦੇ ਨੇ, ਕਲਯੁੱਗ ਤੇ ਨਾ ਕੀਮਤ ਪੈਂਦੀ ਮਜ਼ਲੂਮਾਂ ਦੀ ਜਾਨਾਂ ਦੀ। ਮਰੇ ਮੋਏ ਨੂੰ ਹੋਰ ਨਾ ਮਾਰੋ, ਠੇਡੇ ਮਾਰ ਕੋ ਰੋਲੋ ਨਾ, ਇਸ਼ਕ ਦੀ ਰਾਹ ਟੈਟੇ ਦੀ ਹੋਣਾ ਕਿਸਮਤ ਜਾਂ ਬਰਮਾਂ ਦੀ।
ਵਾਹ ਜੀ ਵਾਹ ਜੀ ਵਾਹ।
ਮਿਹਰਬਾਨੀ ਜੀ।
ਬਹੁਤ ਸ਼ੁਕਰੀਆ ਸਰ।
ਅਸਲੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਆਪਣੀ ਕਵਿਤਾ, ਮੇਰੀ ਨਵੀਂ ਕਿਤਾਬ ਆਈ ਹੈ, ਉਹਦੇ ਵਿੱਚੋਂ ਆਪਣੀ ਕਵਿਤਾ ਸੁਣਾ ਰਿਹਾ ਹਾਂ।
ਸੁਣਾਓ ਜੀ।
ਇੱਕ ਦੋ ਸ਼ੇਰ ਕਿ ਦਿਲ 'ਚ ਦਰਗਾਹ ਬਣੀ ਹੋਈ ਹੈ,
ਹਾਂ, ਕਵਿਤਾ। ਹਾਂ।
ਦਿਲ ਵਿੱਚ ਦਰਗਾਹ ਬਣੀ ਹੋਈ ਏ ਗੁਜ਼ਰੇ ਜ਼ਮਾਨੇ ਦੀ।
ਹਾਂ।
ਦਿਲ ਵਿੱਚ ਦਰਗਾਹ ਬਣੀ ਹੋਈ ਏ ਗੁਜ਼ਰੇ ਜ਼ਮਾਨੇ ਦੀ, ਯਾਦਾਂ ਸਜਦਾ ਕਰਨ ਆਉਂਦੀਆਂ ਰਹਿੰਦੀਆਂ ਨੇ।
ਹਾਂ।
ਯਾਦਾਂ ਸਜਦਾ ਕਰਨ ਆਉਂਦੀਆਂ ਰਹਿੰਦੀਆਂ ਨੇ, ਦਿਲ 'ਚ ਦਰਗਾਹ ਬਣੀ ਹੋਈ ਏ ਗੁਜ਼ਰੇ ਜ਼ਮਾਨੇ ਦੀ।
ਕਿ ਗਮਾਂ ਦੇ ਖਜ਼ਾਨੇ ਨੂੰ ਸੰਭਾਲ ਕੇ ਰੱਖ ਆਪਣੇ ਕੋਲ।
ਹੂੰ।
ਗਮਾਂ ਦੇ ਖਜ਼ਾਨੇ ਨੂੰ ਸੰਭਾਲ ਕੇ ਰੱਖ ਆਪਣੇ ਕੋਲ, ਇਸ ਖਦਾਨ ਵਿੱਚੋਂ ਹੀ ਤਾਂ ਸ਼ੇਰ ਨਿਕਲਦੇ ਨੇ।
ਹੂੰ ਸੰਭਾਲ ਹੂੰ ਹੂੰ।
ਇਸ ਖਦਾਨ ਵਿੱਚੋਂ ਹੀ ਤਾਂ ਸ਼ੇਰ ਨਿਕਲਦੇ ਨੇ।
ਬੋਲੋ।
ਉਹ ਮੈਨੂੰ ਕਹਿੰਦਾ ਏ ਕਿ ਤੂੰ ਬਦਲ ਗਿਆ ਆ ਕੰਵਲ।
ਹੂੰ।
ਉਹ ਮੈਨੂੰ ਕਹਿੰਦਾ ਆ ਕਿ ਤੂੰ ਬਦਲ ਗਿਆ ਏ ਕੰਵਲ, ਇਹ ਹੁਨਰ ਮੈਂ ਜਨਾਬ ਤੋਂ ਹੀ ਤਾਂ ਸਿੱਖਿਆ ਹੈ।
ਤੂੰ ਬਦਲ ਗਿਆ ਕਮਲ। ਹਾਂ ਹਾਂ।
ਇਹ ਹੁਨਰ ਮੈਂ ਜਨਾਬ ਤੋਂ ਹੀ ਤਾਂ ਸਿੱਖਿਆ ਹੈ।
ਕਿਆ ਹੈ ਹੁਣ ਕਵਿਤਾ।
ਉਹ ਕਹਿੰਦਾ ਹੈ ਮੈਨੂੰ ਕਿ ਤੂੰ ਬਦਲ ਗਿਆ।
ਹੂੰ। ਨਾ ਨਾ ਇਹ ਸ਼ੇਰ ਸੀ।
ਕਵਿਤਾ ਸੁਣਾ ਰਿਹਾ ਜੀ ਕਿ ਬਹੁਤ ਹੋ ਗਿਆ, ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ।
ਹਾਂ ਹਾਂ।
ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ। ਆਦਮੀ ਮਰਿਆ ਨਹੀਂ ਹੈ ਹਾਲੇ, ਆਦਮੀ ਮਰਿਆ ਨਹੀਂ ਹੈ ਹਾਲੇ, ਚੁੱਪ ਦਾ ਕੱਫਣ ਪਾ ਕੇ ਪਿਆ ਹੈ।
ਹੂੰ। ਹੂੰ।
ਆਦਮੀ ਮਰਿਆ ਨਹੀਂ ਹੈ ਹਾਲੇ, ਚੁੱਪ ਦਾ ਕੱਫਣ ਪਾ ਕੇ ਪਿਆ ਹੈ। ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ।
ਡਾਕਟਰ ਸਾਹਿਬ ਦੇ ਕਮਲ ਲੱਗੀ ਹੋਈ।
ਅੰਦਰ ਸੁਲਗਦੀ ਚੰਗਿਆੜੀ ਹੁਣ ਧਧਕਦੀ ਧਧਕਣੀ ਚਾਹੀਦੀ।
ਹਾਂ।
ਅੰਦਰ ਸੁਲਗਦੀ ਚੰਗਿਆੜੀ ਹੁਣ ਧਧਕਣੀ ਚਾਹੀਦੀ। ਜਿੰਦਾ ਜਿੰਦਾ ਲਾਸ਼ਾਂ 'ਚ ਹੁਣ ਹਰਕਤ ਆਉਣੀ ਚਾਹੀਦੀ।
ਹੂੰ।
ਜਿੰਦਾ ਲਾਸ਼ਾਂ 'ਚ ਹੁਣ ਹਰਕਤ ਆਉਣੀ ਚਾਹੀਦੀ। ਮਸ਼ਾਲਾਂ ਫੜ ਕੇ ਹੁਣ ਜ਼ਿੰਦਾ ਲਾਸ਼ ਚੱਲਣੀ ਚਾਹੀਦੀ। ਮਸ਼ਾਲਾਂ ਫੜ ਕੇ ਹੁਣ ਜਿੰਦਾ ਲਾਸ਼ ਚੱਲਣੀ ਚਾਹੀਦੀ। ਬਹੁਤ ਗਿਆ, ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ।
ਚਾਹੀਦੀ। ਵਾਹ ਜੀ ਵਾਹ, ਵਾਹ ਜੀ ਵਾਹ, ਧੰਨਵਾਦ।
ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ। ਗਲਿਆ ਸੜਿਆ ਲਚਕ ਤੰਤਰ ਵਿਵਸਥਾ ਬਦਲਣੀ ਚਾਹੀਦੀ।
ਹੂੰ। ਹਾਂ।
ਗਲਿਆ ਸੜਿਆ ਲਚਕ ਤੰਤਰ ਵਿਵਸਥਾ ਬਦਲਣੀ ਚਾਹੀਦੀ।
ਨਹੀਂ ਚਾਹੀਦੀ।
ਜਿਨ੍ਹਾਂ ਦੇ ਖੂਨ ਪਸੀਨੇ ਨਾਲ ਰਾਸ਼ਟਰ ਨਿਰਮਾਣ ਹੋਇਆ, ਸ਼ੋਸ਼ਣ ਬਹੁਤ ਹੋਇਆ ਉਹਨਾਂ ਦਾ।
ਹੂੰ।
ਜਿਨ੍ਹਾਂ ਦੇ ਖੂਨ ਪਸੀਨੇ ਨਾਲ ਰਾਸ਼ਟਰ ਨਿਰਮਾਣ ਹੋਇਆ, ਸ਼ੋਸ਼ਣ ਬਹੁਤ ਹੋਇਆ ਉਹਨਾਂ ਦਾ। ਹੁਣ ਉਹਨਾਂ ਨੂੰ ਆਪਣਾ ਹੱਕ ਹਥਿਆਉਣਾ ਚਾਹੀਦਾ। ਹੁਣ ਉਹਨਾਂ ਨੂੰ ਆਪਣਾ ਹੱਕ ਹਥਿਆਉਣਾ ਚਾਹੀਦਾ।
ਹੂੰ।
ਜਿਨ੍ਹਾਂ ਨੇ ਖੋਹ ਲਈ ਮੂੰਹ ਚੋਂ ਰੋਟੀ ਦੀ ਬੁਰਕੀ ਮਿਹਨਤ ਕਸ਼ਾਂ ਦੇ, ਜਿਨ੍ਹਾਂ ਨੇ ਖੋਹ ਲਈ ਮੂੰਹ ਚੋਂ ਰੋਟੀ ਦੀ ਬੁਰਕੀ ਮਿਹਨਤ ਕਸ਼ਾਂ ਦੇ, ਉਹਨਾਂ ਦੇ ਮੂੰਹ ਹੁਣ ਤੋੜਨੇ ਚਾਹੀਦੇ।
ਤੇ ਜਿਨ੍ਹਾਂ ਲੋਕਾਂ ਨੇ ਤਾਜ ਪਹਿਨਾਇਆ ਨਿਜ਼ਾਮ ਦੇ ਸਿਰ ਤੇ, ਜਿਨ੍ਹਾਂ ਲੋਕਾਂ ਨੇ ਤਾਜ ਪਹਿਨਾਇਆ ਨਿਜ਼ਾਮ ਦੇ ਸਿਰ ਤੇ, ਉਹਨਾਂ ਨੂੰ ਹੀ ਰੌਂਦ ਦਿੱਤਾ ਪੈਰਾਂ ਹੇਠ, ਉਹਨਾਂ ਨੂੰ ਹੀ ਰੌਂਦ ਦਿੱਤਾ ਪੈਰਾਂ ਹੇਠ, ਉਹਨਾਂ ਨੂੰ ਹੁਣ ਉਹਨਾਂ ਦੀ ਮੱਕਾਰੀ ਦੀ ਸਜ਼ਾ ਮਿਲਣੀ ਚਾਹੀਦੀ।
ਮਿਲਣੀ ਚਾਹੀਦੀ।
ਹੁਣ ਉਹਨਾਂ ਨੂੰ ਹੁਣ
ਚਾਹੀਦੀ ਵਾਹ ਜੀ ਵਾਹ।
ਪੌਣੀ ਸਦੀ ਤੋਂ ਵੀ ਬਰਫ਼ ਤੋਂ ਜੰਮੀ ਬਰਫ਼ ਹੁਣ ਪਿਘਲ ਕੇ ਸੈਲਾਬ ਬਣਨੀ ਚਾਹੀਦੀ। ਬਹੁਤ ਹੋ ਗਿਆ, ਹੁਣ ਚੁੱਪ ਬੋਲਣੀ ਚਾਹੀਦੀ।
ਵਾਹ ਜੀ ਵਾਹ।
ਬਹੁਤ ਹੋ ਗਿਆ।
ਵਾਹ ਜੀ ਵਾਹ ਧੰਨਵਾਦ।